ਕੀ ਨਾਂ ਜੀ ਤੁਹਾਡਾ?
ਕੁਲਦੀਪ ਕੌਰ।
ਪਿੰਡ ਕਿਹੜਾ ਜੀ?
ਡੱਲ।
ਤੇ ਕੀ ਗੱਲ ਹੋਈ ਆ ਜਿਹੜੀ ਭੰਨ ਤੋੜ ਹੋਈ?
ਭੰਨ ਤੋੜ ਕਿ ਇਹਨਾਂ ਨੂੰ ਬਹੁਤ ਦਿਨਾਂ ਦੀਆਂ ਧਮਕੀਆਂ ਆਉਂਦੀਆਂ ਸੀਗੀਆਂ ਤੇ ਇਸ ਕਰਕੇ ਮਤਲਬ ਕਿ ਸਾਰੇ ਮਗਰੋਂ ਥਾਣੇ ਚਲੇ ਗਏ ਆ ਤੇ ਇਸ ਕਰਕੇ ਸਾਡੇ ਘਰ ਤੇ ਹਮਲਾ ਕੀਤਾ ਗਿਆ ਹੈ।
ਤੇ ਕਿੰਨੀ ਕੁ ਭੰਨ ਤੋੜ ਕੀਤੀ ਹੈ?
ਆਹ ਦੇਖ ਲਓ ਤੁਹਾਡੇ ਸਾਹਮਣੇ ਸਭ ਕੁਝ, ਇਹਨਾਂ ਬਹੁਤ ਜ਼ਿਆਦਾ ਭੰਨ ਤੋੜ ਕੀਤੀ ਆ ਤੇ ਜੋ ਕਿ ਦਾਤਰ ਸਾਰਾ ਸਭ ਕੁਝ ਲੈ ਕੇ ਆਏ ਕਿ ਅਸੀਂ ਜਨਾਨੀਆਂ ਸਿਰਫ ਅੰਦਰ ਭੱਜ ਕੇ ਵੜੀਆਂ। ਇਸ ਕਰਕੇ ਸਾਡੇ ਤੋਂ ਮਤਲਬ ਕਿ ਅਸੀਂ ਦੋਨੋਂ ਭੈਣਾਂ ਕਿ ਜੋ ਕਿ ਬੈੱਡ ਥੱਲੇ ਲੁਕ ਗਈਆਂ ਕਿ ਭਾਬੀ ਤੇ ਮੇਰੀ ਭਰਜਾਈ ਮੰਮੀ ਜੋ ਕਿ ਇੱਥੇ ਬੂਹੇ ਦੇ ਨਾਲ ਲੱਗ ਕੇ ਉਹਨਾਂ ਨੇ ਵਿਚਾਰੀਆਂ ਨੂੰ ਸੱਟਾਂ ਲੱਗ ਵੀ ਗਈਆਂ ਸੀਗੀਆਂ ਤੇ ਸਾਡੇ ਭੰਨ ਤੋੜ ਕਰਕੇ ਤੇ ਸਾਡਾ ਸੋਨਾ ਵੀ ਲੈ ਗਏ।
ਕਿੰਨਾ ਕੁ ਹੀ ਸੋਨਾ?
ਸੋਨਾ ਸਾਡਾ ਕੈਂਠਾ ਹੈ ਤੇ ਮੇਰੇ ਮਤਲਬ ਕਿ ਵਾਲੀਆਂ ਹੈ, ਜੁਗਣੀ ਆ, ਉਹ ਸਾਡੇ ਕੋਲੋਂ ਮਤਲਬ ਕਿ ਲੈ ਗਏ ਆ।
ਤੇ ਹੋਰ ਪੈਸਾ ਧੇਲਾ ਵੀ ਖੜਿਆ ਕੋਈ?
ਪੈਸਾ ਧੇਲਾ ਮੇਰੇ ਕੀ ਚਾਚੀ ਦਾ ਵੀ ਸਾਰਾ, ਉਹਨਾਂ ਦੀ ਅਲਮਾਰੀ ਫੋਲ ਕੇ ਸਭ ਕੁਝ ਲੈ ਗਏ ਉਹਨਾਂ ਦਾ ਵੀ।
ਤੇ ਕਿੰਨੇ ਕੁ ਜਾਣੇ ਸੀ ਉਹ?
ਕੀ ਮੰਗ ਕਰਦੇ?
ਉਹ ਬਹੁਤ ਸਾਰੇ ਜਾਣੇ ਸੀਗੇ ਕਿਉਂਕਿ ਅਸੀਂ ਤੇ ਭੱਜ ਕੇ ਮਤਲਬ ਕਿ ਅੰਦਰ ਵੜ ਕੇ ਮਤਲਬ ਕਿ ਲੁਕਣ ਦੀ ਕੋਸ਼ਿਸ਼ ਕੀਤੀ, ਅਸੀਂ ਬਾਹਰ ਨਹੀਂ ਸੀ ਦੇਖ ਸਕੇ ਵੀ ਅਸੀਂ ਆਪਣੀ ਜਾਨ ਬਚਾਈ ਆ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਹਾਂ ਕਿ ਸਿਰਫ ਸਾਡੀ ਮਤਲਬ ਕਿ ਕਾਨੂੰਨੀ ਕਾਰਵਾਈ ਬਹੁਤ ਜ਼ਿਆਦਾ ਸਖਤ ਲੱਗ ਜਾਵੇ ਉਹਨਾਂ ਤੇ।
ਕੀ ਨਾਂ ਜੀ ਆਂਟੀ ਜੀ?
ਮਲਕੀਤ।
ਪਿੰਡ ਕਿਹੜਾ ਜੀ?
ਡੱਲ ਜੀ।
ਤੇ ਕੀ ਗੱਲ ਹੋਈ ਜਿਹੜੀ ਆ ਭੰਨ ਤੋੜ ਹੋਈ?
ਪਤਾ ਨਹੀਂ ਲੱਗਾ, ਬੰਦੇ ਇੱਕਦਮ ਹੀ ਆ ਗਏ, ਸਾਡੇ ਪਰਿਵਾਰ ਹੀ ਨਹੀਂ ਕੋਈ ਜੀ ਘਰੇ ਹੈਗਾ ਸੀ।
ਕਿੱਥੇ ਗਏ ਸੀਗੇ ਬਾਕੀ ਜੀ?
ਜੋ ਇੱਥੇ ਥਾਣੇ ਗਏ, ਖਾਲੜੇ ਗਏ ਤੇ ਮਗਰੋਂ ਕਹਿੰਦੇ ਦਾਤਾ ਉਹ ਚਲੇ ਗਏ ਤੇ ਤੁਸੀਂ ਆ ਜਾਓ ਬੰਦੇ ਲੈ ਕੇ।
ਤੇ ਘਰੇ ਕੌਣ ਕੌਣ ਸੀ?
ਬੁੜੀਆਂ ਹੀ ਬੁੜੀਆਂ।
ਤੇ ਕਿੰਨਾ ਕੁ ਨੁਕਸਾਨ ਕਰ ਗਏ?
ਬਹੁਤ ਜ਼ਿਆਦਾ ਜੀ, ਬਹੁਤ।
ਤੇ ਕੀ ਹਥਿਆਰ ਵੀ ਹੈਗੇ ਉਹਨਾਂ ਕੋਲ?
ਹਾਂ, ਹਥਿਆਰ ਬਹੁਤ, ਦਾਤਰ ਦਾ ਤੇ ਡਾਂਗਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨਾਂ ਕੋਲ?
ਦਾਤਰ ਵੀ ਵੇਖੇ ਤੇ ਡਾਂਗਾ ਵੀ ਵੇਖੀਆਂ।
ਕੋਈ ਹੋਰ, ਕੋਈ ਰਫਲ, ਕੋਈ ਹੋਰ ਪਿਸਟਲ ਵਗੈਰਾ?
ਹੋਣਗੇ, ਹੋਣਗੇ, ਯਾਰ ਫਲਿਆਂ ਨੂੰ ਪਤਾ ਨਹੀਂ ਲੱਗਾ, ਹੈਗੇ ਆ ਬਹੁਤ ਜ਼ਿਆਦੇ।
ਤੇ ਤੁਹਾਨੂੰ ਕੁੱਟਮਾਰ ਵੀ ਕੀਤੀ ਹੋਈ?
ਕੀਤੀ, ਕੀਤੀ।
ਤੇ ਹੁਣ
ਡਾਂਗਾ ਮਾਰੀਆਂ ਸਿਰ 'ਚ, ਬੂਹੇ ਨਹੀਂ ਖੋਲਦੇ ਤੇ ਡਾਂਗਾ ਮਾਰੀਆਂ ਅੱਗੋਂ ਸਿਰ 'ਚ।
ਅੱਛਾ, ਕੀ ਮੰਗ ਕਰਦੇ ਜੀ ਹੁਣ?
ਹਾਂਜੀ। ਨੂੰਹ ਸਾਡੀ ਦਾਖਲ, ਉਹ ਬਹੁਤ ਹੀ ਜ਼ਿਆਦਾ।
ਕੀ ਮੰਗ ਕਰਦੇ ਜੀ?
ਅਸੀਂ ਉਹਨਾਂ ਨੂੰ ਕਾਨੂੰਨੀ ਵਾਰ ਕੀਤੀ ਜਾਵੇ ਉਹਨਾਂ ਨੂੰ।
ਤੇ ਕੀ ਗੱਲ ਹੋਈ ਆ ਜਿਹੜੀ ਭੰਨ ਤੋੜ ਹੋਈ ਤੁਹਾਡੇ?
ਵੀਰ ਜੀ, ਸਾਨੂੰ ਪਹਿਲਾਂ ਆਉਂਦੀਆਂ ਸੀ ਫੋਨ ਤੇ ਧਮਕੀਆਂ ਤੇ ਅਸੀਂ ਥਾਣੇ ਚਲੇ ਗਏ। ਉਹਨਾਂ ਨੂੰ ਜਾ ਕੇ ਦਿਖਾਇਆ ਕਿ ਸਾਨੂੰ ਫੋਨ ਤੇ ਧਮਕੀਆਂ ਆਉਂਦੀਆਂ। ਉਹ ਗੁੰਡੇ ਲੈ ਕੇ ਆਪਣੇ ਘਰੇ ਆ ਕੇ ਸਾਰੀ ਤੋੜ ਭੰਨ ਕਰ ਗਏ।
ਕੌਣ ਲੋਕ ਆ ਉਹ?
ਉਹ ਕੁਛ ਡਲਦੇ ਆ, ਉਹ ਉਦੋਂ ਦੇ ਬਲਜੀਤ ਸਿੰਘ ਉਦੋਂ ਗਏ ਤੇ ਹਰਪਾਲ ਸਿੰਘ ਘਰਿਆਲਾ ਤੇ ਉਹ ਇੱਥੋਂ ਦੇ ਆ, ਲਾਖਣਾ ਦੇ।
ਕਿੰਨੇ ਕ ਜਾਣੇ ਸੀਗੇ ਅੰਦਾਜ਼ਾ?
ਉਹ 70 80 ਜਣੇ ਸੀ।
ਡੱਲ ਦਾ ਜਿਹੜਾ ਉਹਦਾ ਕੀ ਨਾਮ ਆ?
ਗੁਰਸੇਵਕ ਸਿੰਘ।
ਤੇ ਕੀ ਗੱਲ ਕੀ ਆ, ਕਾਹਤੋਂ ਧਮਕੀਆਂ ਦਿੰਦੇ?
ਨਜਾਇਜ਼ ਧਮਕੀਆਂ ਦਿੱਤੀ ਜਾਂਦੇ ਸੀ। ਕੋਈ ਗੱਲ ਨਹੀਂ, ਅਸੀਂ ਤੇ ਆਖਿਆ ਜੇ ਕੋਈ ਗੱਲਬਾਤ ਆ ਆਪਾਂ ਬਹਿ ਕੇ ਕਰ ਲੈਂਦੇ ਆ, ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੀ ਤੇ ਅਸੀਂ ਚਲੇ ਗਏ ਥਾਣੇ, ਰਿਪੋਰਟ ਦਿੱਤੀ ਜਾ ਕੇ। ਉਹਨਾਂ ਨੇ ਕੀ ਕੀਤਾ ਕਿ ਅਸੀਂ ਮੁਨਸ਼ੀ ਨੂੰ ਵੀ ਸੁਣਾਇਆ ਅਸੀਂ ਕਿ ਆਹ ਵੇਖ ਲਓ ਤੇ ਤੁਹਾਡੇ ਸਾਹਮਣੇ ਧਮਕੀਆਂ ਆ ਰਹੀਆਂ, ਪਰ ਉਹਨਾਂ ਨੇ ਆ ਕੇ ਘਰ ਬੂਹੇ ਦੀ ਤੋੜ ਭੰਨ ਕਰਤੀ।
ਕੌਣ ਕੌਣ ਸੀ ਘਰੇ ਜਦੋਂ ਭੰਨ ਤੋੜ ਕੀਤੀ?
ਮੇਰੀ ਮਾਤਾ ਸੀ, ਇੱਕ ਮੇਰੀ ਘਰ ਵਾਲੀ ਸੀ, ਇੱਕ ਮੇਰੀ ਭੈਣ ਸੀ, ਇੱਕ ਮੇਰੀ ਚਾਚੀ ਸੀ, ਇੱਕ ਮੇਰੇ ਚਾਚੇ ਦੀ ਕੁੜੀ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ, ਸਾਰਾ ਘਰ ਬੂਹਾ ਹੀ ਭੰਨਤਾ।
ਕੀ ਕੀ ਭੰਨਿਆ ਉਹਨਾਂ ਨੇ?
ਆਹ ਦੇਖ ਲਓ ਤੁਸੀਂ ਸਾਹਮਣੇ ਤੁਹਾਡੇ ਵੀਡੀਓ ਦੇ,
ਕਿਹੜੀ ਕਿਹੜੀ ਚੀਜ਼ ਭੰਨੀ ਆ?
ਆ ਫਰਿੱਜਾਂ ਜੋ ਟੀਵੀ ਟਾਵੀ ਬੂਹੇ ਵੀ ਭੰਤੇ ਆ, ਮੇਰੀ ਗਰਭਵਤੀ ਘਰ ਦੀ ਉਹਨੂੰ ਵੀ ਸੱਟ ਲਾਤੀ ਆ।
ਤੇ ਹੁਣ ਕਿੱਥੇ ਆ?
ਉਹ ਸੋਹਰ ਸਿੰਘ ਚ ਦਾਖਲ ਆ।
ਤੇ ਦਰਖਾਸਤ ਦਿੱਤੀ ਇਸ ਸੰਬੰਧੀ?
ਹਾਂਜੀ, ਸੋਰ ਇਹ ਭਿੱਖੀ ਖਾਲੜੇ ਥਾਣੇ ਦਿੱਤੀ ਹੈ ਦਰਖਾਸਤ।
ਤੇ ਕੀ ਮੰਗ ਕਰਦੇ ਜੀ ਹੁਣ?
ਅਸੀਂ ਆਨੇ ਇਹਨਾਂ ਨੂੰ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਇੱਕ ਡੱਲ ਦੇ ਵਿੱਚ ਦੋ ਘਰਾਂ ਦੇ ਵਿੱਚ ਹਮਲਾ ਕੀਤਾ ਹੈ, ਕੁਝ ਗੁੰਡੇ ਲੋਕ ਦਾਖਲ ਹੋਏ ਨੇ, ਭੰਨਤੋੜ ਕੀਤੀ। ਸਰ, ਕੀ ਮਸਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਸ ਸੰਬੰਧੀ ਮੈਨੂੰ ਅੱਜ ਹੀ ਪਤਾ ਲੱਗਾ, ਮੈਂ SHO ਦੀ ਡਿਊਟੀ ਲਾਤੀ ਹੈ ਤੇ ਜਿੱਦਾਂ ਦੇ ਵੀ ਘਰ ਵਾਲੇ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਤੇ ਥੋੜ੍ਹਾ ਜਿਹਾ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜੇ ਹਮਲਾ ਕਰਨ ਵਾਲੇ ਜਾਂ ਜਿਹੜੇ ਬੰਦਿਆਂ ਨੇ ਝਗੜਾ ਕੀਤਾ, ਉਹਨਾਂ ਦੀ ਲੜਕੀ ਨੂੰ ਇਹਨਾਂ ਦਾ ਕੋਈ ਲੜਕਾ ਜਿਹੜੇ ਫੋਨ ਦੇ ਉੱਤੇ ਕੋਈ ਜਿਹੜੀ ਭੱਦੀ ਸ਼ਰਾਬਲੀ ਵਾਸਤੇ ਫੋਨ ਕਰਦਾ ਸੀ। ਆਪਸ ਦੇ ਵਿੱਚ ਇਹ ਇੱਕ ਦੂਜੇ ਦੇ ਨੋਨ ਨੇ ਤੇ ਇਸ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ।
ਉਹ ਜਾਂਚ ਕਰਕੇ ਸਰ ਬਾਰੇ।
ਜਾਂਚ ਕਰਕੇ ਜਿਹੜੀ ਜੋ ਲੀਗਲ ਕਾਰਵਾਈ ਉਹ ਕੀਤੀ ਜਾਵੇ।